YouTube channel ਲਫ਼ਜ਼ਾਂ ਦੀ ਦੁਨੀਆ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਆਪਣੇ ਇਸ ਸ਼ਾਰਟ ਵੀਡੀਓ ਦੇ ਵਿੱਚ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੂੰਗਾ। ਬਹੁਤ ਸਾਰੇ ਵਿਦਿਆਰਥੀ ਇਹ ਸਵਾਲ ਕਰਦੇ ਨੇ, ਚਾਹੇ ਉਹ ਯੂਨੀਵਰਸਿਟੀਜ਼ ਦੇ ਨੇ, ਚਾਹੇ ਉਹ ਕਾਲਜਸ ਦੇ ਨੇ, ਚਾਹੇ ਉਹ ਸਕੂਲਾਂ ਦੇ ਨੇ, ਕਿ ਪ੍ਰੀਖਿਆ ਦੇ ਵਿੱਚ ਚੰਗੇ ਨੰਬਰ ਕਿਵੇਂ ਲਈਏ। ਇਹਦੇ ਵਾਸਤੇ ਕੁਝ ਕੁ ਮੋਟੀਆਂ ਜਿਹੀਆਂ ਗੱਲਾਂ ਨੇ, ਉਹ ਆਪਾਂ ਜ਼ਰੂਰ ਮੱਦੇਨਜ਼ਰ ਰੱਖੀਏ ਤਾਂ ਕਿ ਪੇਪਰਾਂ ਦੇ ਵਿੱਚ ਅਸੀਂ ਚੰਗੇ ਨੰਬਰ ਲੈ ਸਕੀਏ। ਪਹਿਲੀ ਗੱਲ, ਕਈ ਬੱਚੇ ਪੜ੍ਹਦੇ ਬਹੁਤ ਜ਼ਿਆਦਾ ਨੇ, ਪੜ੍ਹੀ ਜਾਂਦੇ ਨੇ, ਪੜ੍ਹੀ ਜਾਂਦੇ ਨੇ, ਖਾਸ ਤੌਰ 'ਤੇ ਜਦੋਂ ਡੇਟ ਸ਼ੀਟ ਆ ਜਾਂਦੀ ਹੈ ਉਸ ਤੋਂ ਬਾਅਦ ਉਹ ਬਹੁਤ ਮੈਰਾਥਨ ਸਟੱਡੀ ਜਾਣੀ ਉਹਨਾਂ ਦੀ ਹੋ ਜਾਂਦੀ ਹੈ। ਪਰ ਜਿਵੇਂ ਕਿ ਕ੍ਰਿਕਟ ਦੇ ਵਿੱਚ ਜਾਂ ਗੇਮਾਂ ਦੇ ਵਿੱਚ ਇੱਕ ਰੂਲ ਹੁੰਦਾ ਵੀ ਨੈੱਟ ਪ੍ਰੈਕਟਿਸ ਸਾਰੀ ਕਰੀ ਜਾਂਦੇ ਆ, ਦਿਨ ਦਿਨ ਲੱਗੇ ਰਹਿੰਦੇ ਆ, ਪਰ ਰਿਕਾਰਡ ਉਹਨਾਂ ਦੇ ਬਣਦੇ ਨੇ ਜਿਹੜੇ ਕੁਝ ਘੰਟੇ ਵਿਕਟ 'ਤੇ ਟਿਕ ਕੇ ਖੇਡ ਜਾਂਦੇ ਨੇ, ਜਾਂ ਜੇ ਹਾਕੀ ਦੀ ਗੱਲ ਕਰੀਏ ਤਾਂ ਮੈਦਾਨ ਦੇ ਵਿੱਚ ਜਿਹੜਾ ਅਲੋਟ ਕੀਤਾ ਟਾਈਮ ਹੁੰਦਾ ਉਹਦੇ 'ਚ ਜਿਹੜੇ ਪਰਫੋਰਮ ਕਰਦੇ ਨੇ, ਗੋਲ ਕਰਦੇ ਨੇ, ਜਿੱਤ ਜਾਂ ਫਤਿਹ ਉਹਨਾਂ ਨੂੰ ਨਸੀਬ ਹੁੰਦੀ ਹੈ। ਸੋ ਹੁਣ ਜਿਹੜੀ ਪ੍ਰੀਖਿਆ ਹੈਗੀ ਆ ਉਹਦੇ ਲਈ ਅਸੀਂ ਤਿਆਰੀ ਕਿਵੇਂ ਕਰਨੀ ਆ? ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਸਾਰਾ ਸਾਲ ਅਸੀਂ ਲਗਾਤਾਰ ਪੜ੍ਹਦੇ ਰਹੇ ਹਾਂ, ਥੋਰੋਲੀ ਪੜ੍ਹਦੇ ਰਹੇ ਹਾਂ, ਤਾਂ ਸਾਡੇ ਦਿਮਾਗ ਦੇ ਵਿੱਚ ਆਲਰੇਡੀ ਡਾਟਾ ਬਹੁਤ ਸਾਰਾ ਜਮ੍ਹਾਂ ਹੋ ਚੁੱਕਾ, ਪਰ ਸਾਨੂੰ ਇਹ ਵਿਸ਼ਵਾਸ ਨਹੀਂ ਕਿ ਇਹ ਸਾਨੂੰ ਯਾਦ ਹੈ ਜਾਂ ਨਹੀਂ। ਪਹਿਲੀ ਗੱਲ ਤਾਂ ਅਸੀਂ ਆਪਣਾ ਟਾਈਮ ਟੇਬਲ ਬਣਾਈਏ। ਟਾਈਮ ਟੇਬਲ ਬਣਾਉਣ ਤੋਂ ਬਾਅਦ ਫਿਰ ਅਸੀਂ ਉਸ ਨਿਰਧਾਰਤ ਟਾਈਮ ਟੇਬਲ ਨੂੰ ਉਸ ਜਗ੍ਹਾ ਦੇ ਉੱਤੇ ਲਾਈਏ ਜਿੱਥੇ ਸਾਨੂੰ ਉਹ ਲੰਘਦੇ ਕਰਦੇ, ਬੈਠੇ, ਉੱਠਦੇ, ਬਹਿੰਦੇ ਦਿਖਦਾ ਰਹੇ। ਅਸੀਂ ਆਪਣੇ ਅੰਦਰ ਝਾਤੀ ਮਾਰ ਕੇ ਦੇਖੀਏ ਕਿ ਕਿੰਨਾ ਵਿਸ਼ਿਆਂ ਨੂੰ ਅਸੀਂ ਕਿਸ ਟਾਈਮ ਜ਼ਿਆਦਾ ਬਿਹਤਰ ਪੜ੍ਹ ਸਕਦੇ ਹਾਂ। ਕਈ ਲੋਕ ਸਵੇਰੇ ਕਹਿੰਦੇ ਆ ਕਿ ਮਾਈਂਡ ਸਾਡਾ ਫਰੈਸ਼ ਹੁੰਦਾ, ਅਸੀਂ ਸਵੇਰੇ, ਇੱਕ ਪੂਰੀ ਇਹ ਥਿਊਰੀ ਹੈ ਕਿ ਸਵੇਰ ਟਾਈਮ ਅਸੀਂ ਔਖੇ ਵਿਸ਼ਿਆਂ ਨੂੰ ਪੜ੍ਹੀਏ ਤਾਂ ਸਾਨੂੰ ਜ਼ਿਆਦਾ ਸਮਝ ਲੱਗਦੇ ਨੇ ਤੇ ਰੌਲਾ ਗੋਲਾ ਘੱਟ ਹੁੰਦਾ। ਕਈ ਵਾਰ ਕੁਝ ਲੋਕ ਇਹ ਕਹਿੰਦੇ ਆ ਕਿ ਵੀ ਜਦੋਂ ਸਾਰੇ ਰਾਤ ਟਿਕ ਟਿਕਾ ਹੁੰਦਾ ਮੈਂ ਉਦੋਂ ਜ਼ਿਆਦਾ ਵਧੀਆ ਪੜ੍ਹ ਸਕਦਾ। ਸੋ ਇਹ ਤੁਸੀਂ ਆਪਣੇ ਤੇ ਦੇਖਣਾ ਕਿਹੜੇ ਟਾਈਮ ਤੁਹਾਡੀ ਕਨਸੈਂਟਰੇਸ਼ਨ ਜ਼ਿਆਦਾ ਵਧੀਆ ਬਣਦੀ ਹੈ। ਪਹਿਲੀ ਗੱਲ ਕਿ ਤੁਸੀਂ ਆਪਣਾ ਟਾਈਮ ਟੇਬਲ ਬਣਾਓ। ਦੂਜੀ ਗੱਲ, ਟਾਈਮ ਟੇਬਲ ਜਿਹੜਾ ਹੈ ਉਹ ਵਿਹਾਰਕ ਹੋਵੇ। ਤੀਸਰੀ ਗੱਲ, ਟਾਈਮ ਟੇਬਲ ਸਹੀ ਥਾਂ ਦੇ ਉੱਤੇ ਪਲੇਸ ਕੀਤਾ ਹੋਵੇ। ਚੌਥੀ ਗੱਲ, ਤੁਹਾਨੂੰ ਆਪਣੀਆਂ ਕਮਜ਼ੋਰੀਆਂ ਤੇ ਗੁਣਾਂ ਦਾ ਪਤਾ ਹੋਵੇ। ਉਸ ਤੋਂ ਬਾਅਦ ਜਿਹੜੇ ਜਿਹੜੇ ਸਬਜੈਕਟ ਨੂੰ ਜਿੰਨਾ ਜਿੰਨਾ ਟਾਈਮ ਦੇਣਾ ਹੈ ਉਸ ਹਿਸਾਬ ਨਾਲ ਤੁਸੀਂ ਆਪਣਾ ਪੜ੍ਹਨਾ ਸ਼ੁਰੂ ਕਰ ਦਿਓ। ਤੇ ਇਹ ਇੱਕ ਆਸਪੈਕਟ ਹੈ। ਜਦੋਂ ਅਸੀਂ ਪੜ੍ਹਦੇ ਹਾਂ ਕਈ ਵਾਰੀ ਅਸੀਂ ਇੱਕੋ ਚੀਜ਼ ਜੋ ਸਾਨੂੰ ਆਉਂਦੀ ਹੁੰਦੀ ਹੈ, ਉਸੇ ਨੂੰ ਹੀ ਬਾਰ-ਬਾਰ-ਬਾਰ ਪੜ੍ਹਦੇ ਰਹਿੰਦੇ ਹਾਂ। ਸੋ ਕਿਤਾਬ ਨੂੰ ਜਦੋਂ ਤੁਸੀਂ ਰਿਵਾਈਜ਼ ਕਰਦੇ ਹੋ, ਪਹਿਲੀ ਗੱਲ ਤਾਂ ਜਿਹੜਾ ਚੀਪ ਮਟੀਰੀਅਲ ਹੈ, ਜਿਹਨੂੰ ਅਸੀਂ ਪਾਕਟਸ ਕਹਿ ਦਿੰਦੇ ਹਾਂ ਜਾਂ ਸ਼ੋਰ ਸ਼ਾਟ ਵਗੈਰਾ ਕਹਿ ਦਿੰਦੇ ਹਾਂ ਜਾਂ ਗਾਈਡਾਂ ਗੁਈਡਾਂ ਕਹਿ ਦਿੰਦੇ ਹਾਂ, ਇਹਨਾਂ ਤੋਂ ਜਿੰਨਾ ਹੋ ਸਕੇ ਬਚ ਕੇ ਰਹੋ। ਜਿਹੜੀ ਯੂਨੀਵਰਸਿਟੀ ਵੱਲੋਂ, ਕਾਲਜ ਵੱਲੋਂ, ਤੁਹਾਡੇ ਟੀਚਰਸ ਵੱਲੋਂ ਰੈਕਮੈਂਡ ਕੀਤੀ ਹੋਈ ਟੈਕਸਟ ਹੈ, ਜਿਹੜੀ ਬੋਰਡ ਵੱਲੋਂ ਰੈਕਮੈਂਡ ਕੀਤੀ ਹੋਈ ਟੈਕਸਟ ਹੈ, ਉਸ ਟੈਕਸਟ ਨੂੰ ਪੜ੍ਹੋ, ਚੰਗੀ ਤਰ੍ਹਾਂ ਪੜ੍ਹੋ। ਜੋ ਉਹਦੇ ਵਿੱਚੋਂ ਸਮਝ ਨਹੀਂ ਆਉਂਦਾ, ਉਹ ਆਪਣੇ ਟੀਚਰ ਸਾਹਿਬਾਨ ਨਾਲ, ਆਪਣੇ ਫਰੈਂਡ ਸਰਕਲ ਦੇ ਵਿੱਚ ਤੁਸੀਂ ਡਿਸਕਸ ਕਰ ਲਓ। ਤੇ ਉਸ ਤੋਂ ਬਾਅਦ ਜਦੋਂ ਤੁਸੀਂ ਪੜ੍ਹਨ ਬੈਠ ਗਏ ਤੇ ਕੋਸ਼ਿਸ਼ ਕਰੋ, ਜੇ ਤੁਸੀਂ ਆਪਣਾ ਕੋਈ ਸਟੱਡੀ ਗਰੁੱਪ ਬਣਾਇਆ ਹੋਇਆ, ਉਹਨੂੰ ਤੁਸੀਂ ਇਕੱਠੇ ਬੈਠ ਕੇ ਆਪਣੇ ਫਰੈਂਡ ਸਰਕਲ ਦੇ ਵਿੱਚ ਵੀ ਡਿਸਕਸ ਕਰ ਸਕਦੇ ਹੋ, ਜਾਂ ਫਿਰ ਤੁਸੀਂ ਕੋਈ ਆਪਣਾ WhatsApp group ਬਣਾਇਆ ਹੋਇਆ ਜਾਂ ਕੋਈ Facebook ਤੇ ਗਰੁੱਪ ਬਣਾਇਆ, ਤੇ ਉਹਦੇ ਵਿੱਚ ਇਕੱਲੀਆਂ ਫੋਟੋਆਂ ਸ਼ੇਅਰ ਕਰਨ ਦਾ ਕੋਈ ਮੀਨਿੰਗ ਨਹੀਂ ਹੁੰਦਾ ਇੰਨਾ ਜ਼ਿਆਦਾ। ਤੁਸੀਂ ਉਹਦੇ ਵਿੱਚ ਆਪਣੀ ਨੌਲੇਜ ਜਿਹੜੀ ਹੈ ਉਹ ਸ਼ੇਅਰ ਕਰੋ। ਤੁਸੀਂ ਕੋਈ ਇਤਿਹਾਸ ਦਾ ਪੋਰਸ਼ਨ ਪੜ੍ਹ ਰਹੇ ਹੋ, ਕੋਈ ਏਂਸ਼ੀਅੰਟ ਇੰਡੀਅਨ ਹਿਸਟਰੀ ਦਾ ਆਸਪੈਕਟ ਜਿਹੜਾ ਹੈ ਉਹ ਵਿੱਚ ਸ਼ੇਅਰ ਕਰ ਸਕਦਾ, ਕੋਈ ਜਿਹੜਾ ਮੱਧਕਾਲ ਹੈ ਸਾਡਾ ਉਹਦਾ ਆਸਪੈਕਟ ਸ਼ੇਅਰ ਕਰ ਸਕਦਾ, ਕੋਈ ਹਿਸਟਰੀ ਆਫ ਪੰਜਾਬ ਸ਼ੇਅਰ ਕਰ ਸਕਦਾ। ਸੋ ਇਸ ਤਰ੍ਹਾਂ ਗਰੁੱਪ ਬਣਾ ਕੇ ਆਪਾਂ ਵਧੀਆ ਜਿਹੜੀ ਆ ਪੋਜ਼ਿਟਿਵ ਚੈਟ ਕਰਕੇ ਵੀ ਬਹੁਤ ਵਧੀਆ ਤਰੀਕੇ ਨਾਲ ਸਟੱਡੀ ਕਰ ਸਕਦੇ ਹਾਂ। ਜਦੋਂ ਅਸੀਂ ਗਰੁੱਪ ਬਣਾ ਕੇ ਸਕੂਲਾਂ ਕਾਲਜਾਂ 'ਚ ਬੈਠਦੇ ਹਾਂ, ਗੱਪਾਂ ਮਾਰਦੇ ਹਾਂ, ਤੇ ਉਦੋਂ ਜੇ ਥੋੜ੍ਹੀਆਂ ਸਟੱਡੀ ਦੀਆਂ ਗੱਲਾਂ ਕਰ ਲਈਏ, ਨਾਲ ਨਾਲ ਗੱਪਾਂ ਵੀ ਮਾਰੀਏ ਪਰ ਨਾਲ ਸਟੱਡੀ ਦੀਆਂ ਗੱਲਾਂ ਵੀ ਕਰ ਲਈਏ, ਤਾਂ ਸਾਨੂੰ ਬੜਾ ਬੈਨੀਫਿਟ ਹੁੰਦਾ। ਮੈਂ ਤਾਂ ਇੱਕ ਸਿੰਪਲ ਜਿਹਾ ਤਰੀਕਾ ਦੱਸਦਾ ਕਿ ਤੁਸੀਂ ਜਿਹੜੇ ਆਬਜੈਕਟਿਵ ਟਾਈਪ ਸਵਾਲ ਤਿਆਰ ਕਰਦੇ ਹੋ ਜਾਂ ਤੁਸੀਂ ਕੋਈ ਟਫ ਸਵਾਲ ਤਿਆਰ ਕਰਦੇ ਹੋ, ਤੇ ਉਹਨਾਂ ਵਾਸਤੇ ਸਭ ਤੋਂ ਵਧੀਆ ਤਰੀਕਾ ਇਹ ਹੁੰਦਾ ਕਿ ਤੁਸੀਂ ਸਵੈ ਪੜਚੋਲ ਕਰੋ। ਤੁਸੀਂ ਕੋਈ ਕਾਗਜ਼ ਦਾ ਟੁਕੜਾ ਲੈ ਲਓ, ਜਿੱਥੇ ਕਿਸੇ ਵੀ ਕਿਤਾਬ ਤੇ ਉਹਦਾ ਆਨਸਰ ਲਿਖਿਆ ਹੋਇਆ, ਉਹ ਆਨਸਰ ਦੇ ਉੱਤੇ ਝਾਤੀ ਨਾ ਮਾਰੋ। ਜਦੋਂ ਇੱਕ ਵਾਰੀ ਪੜ੍ਹ ਲਿਆ ਤਾਂ ਤੁਸੀਂ ਆਪਣੇ ਆਪ ਨੂੰ ਕੁਐਸਚਨ ਕਰੋ। ਕੁਐਸਚਨ ਕਰਨ ਤੋਂ ਬਾਅਦ ਫਿਰ ਤੁਸੀਂ ਉਹਦੇ ਬਾਰੇ ਆਪਣੇ ਮਨ ਦੇ ਵਿੱਚ ਥਾਟ ਲੈ ਕੇ ਆਓ, ਉਹਦੇ ਬਾਰੇ ਸੋਚੋ ਵੀ ਤੁਹਾਨੂੰ ਕਿੰਨਾ ਕੁ ਆਉਂਦਾ। ਦੁਬਾਰਾ ਉਹਨੂੰ ਰੀਡ ਕਰ ਲਓ, ਠੀਕ ਹੈ? ਜਾਂ ਤੁਹਾਡਾ ਕੋਈ ਸਾਥੀ ਅਗਰ ਤੁਹਾਡੀ ਹੈਲਪ ਕਰ ਸਕਦਾ ਤੇ ਉਹ ਤੁਹਾਨੂੰ ਸ਼ਾਰਟ ਆਨਸਰ ਸਵਾਲ ਜਿਹੜੇ ਹੈਗੇ ਉਹ ਲਗਾਤਾਰ ਪੁੱਛੀ ਜਾਵੇ, ਤੁਸੀਂ ਉਹਨਾਂ ਦੇ ਜਵਾਬ ਦੇਈ ਚੱਲੋ। ਜਿੰਨੇ ਤੁਹਾਨੂੰ ਆਉਂਦੇ ਨੇ ਉਹਨਾਂ ਨੂੰ ਟੱਚ ਕਰਨ ਦੀ ਜ਼ਰੂਰਤ ਨਹੀਂ। ਜੋ ਤੁਹਾਨੂੰ ਨਹੀਂ ਆਉਂਦਾ ਜਾਂ ਜੋ ਤੁਹਾਨੂੰ ਭੁੱਲਿਆ, ਉਹਨੂੰ ਤੁਸੀਂ ਟਿਕ ਮਾਰਕ ਕਰ ਲਓ। ਉਸ ਦਿਨ ਦੀ ਤਰੀਕ ਦਾ ਕੋਈ ਹਿੱਸਾ ਪਾ ਲਓ। ਜੇ ਮੰਨ ਲਓ ਤੁਸੀਂ ਦੋ ਫਰਵਰੀ ਨੂੰ ਰਿਵੀਜ਼ਨ ਕੀਤੀ ਹੈ ਤੇ ਦੋ ਦੋ ਪਾ ਲਓ, ਜਾਂ ਕੋਈ ਨਿਸ਼ਾਨੀ ਆਪਣੀ ਵੱਖਰੀ ਰੱਖ ਲਓ, ਗ੍ਰੀਨ ਕਲਰ ਦਾ ਪੈਨ ਯੂਜ਼ ਕਰ ਲਓ ਜਾਂ ਬਲੂ ਪੈਨ ਦਾ। ਉਸ ਦਿਨ ਦੇ ਵਿੱਚ ਪੂਰੀ ਕਿਤਾਬ ਤੁਸੀਂ ਰਿਵਾਈਜ਼ ਕਰ ਦਿਓ ਤੇ ਉਹਦੇ ਤੇ ਇੱਕੋ ਤਰ੍ਹਾਂ ਦੇ ਟਿਕ ਲਾਓ ਕਿ ਜੀ ਆਹ ਮੈਨੂੰ ਨਹੀਂ ਆਉਂਦਾ। ਜੋ ਨਹੀਂ ਆਉਂਦਾ ਕੇਵਲ ਉਹਨਾਂ ਨੂੰ ਟਿਕ ਲਾਓ। ਉਸ ਤੋਂ ਬਾਅਦ ਜਦ ਤੁਸੀਂ ਉਹਨੂੰ ਸਟੱਡੀ ਕਰ ਲਿਆ, ਤੁਹਾਨੂੰ ਲੱਗਿਆ ਕਿ ਤੁਹਾਨੂੰ ਯਾਦ ਹੋ ਗਿਆ ਉਸ, ਤੇ ਫਿਰ ਤੁਸੀਂ ਅਗਲੇ ਸਬਜੈਕਟਸ ਜਿਹੜੇ ਆ ਉਹਨਾਂ ਦੀ ਤਿਆਰੀ ਕਰੋ। ਦੋ ਜਾਂ ਤਿੰਨ ਦਿਨ ਬਾਅਦ ਫਿਰ ਤੁਸੀਂ ਜੋ ਤੁਹਾਡੇ ਉਹ ਬਲੂ ਕਲਰ ਦੇ ਜਾਂ ਗ੍ਰੀਨ ਕਲਰ ਦੇ ਇੱਕੋ ਤਰ੍ਹਾਂ ਦੇ ਟਿਕ ਦੋ ਦੋ ਨੂੰ ਤੁਸੀਂ ਲਾਏ ਸੀ, ਫਿਰ ਆਪਣੇ ਸਾਥੀ ਦੀ ਮਦਦ ਨਾਲ ਉਹਨਾਂ ਨੂੰ ਰਿਵਾਈਜ਼ ਕਰ ਲਓ। ਜਦ ਤੁਸੀਂ ਉਹਨਾਂ ਨੂੰ ਦੁਬਾਰਾ ਰਿਵਾਈਜ਼ ਕਰੋਗੇ ਤਾਂ ਉਹਦੇ ਵਿੱਚ ਹੁਣ ਤੁਸੀਂ ਕਲਰ ਚੇਂਜ ਕਰ ਲਓ, ਕਲਰ ਗ੍ਰੀਨ ਕਰ ਲਓ ਜਾਂ ਰੈੱਡ ਕਰ ਲਓ। ਉਹਦੇ ਨਾਲ ਕੀ ਬੈਨੀਫਿਟ ਹੋਏਗਾ? ਤੁਹਾਨੂੰ ਪਛਾਣ ਹੋ ਜਾਏਗੀ ਜੀ ਇੰਨਾ ਸਾਨੂੰ ਉਸ ਦਿਨ ਨਹੀਂ ਆਉਂਦਾ ਸੀ, ਪਰ ਅੱਜ ਇੰਨਾ ਆਉਣ ਲੱਗ ਗਿਆ ਤੇ ਅੱਜ ਆ ਨਹੀਂ ਆਉਂਦਾ, ਤੇ ਮੈਨੂੰ ਲੱਗਦਾ ਇੱਕ ਰਿਵੀਜ਼ਨ ਦੀ ਤੁਹਾਨੂੰ ਹੋਰ ਜ਼ਰੂਰਤ ਪਏਗੀ। ਤੇ ਜਦ ਤੁਸੀਂ ਲਾਸਟ ਰਿਵੀਜ਼ਨ ਕਰੋਗੇ ਤਾਂ ਤੁਹਾਡੇ ਕੋਲ ਜੇ ਦੋ ਹਜ਼ਾਰ ਸਵਾਲ ਤੁਸੀਂ ਤਿਆਰ ਕੀਤਾ, ਤਾਂ ਮੈਂ ਦਾਅਵੇ ਤੇ ਵਿਸ਼ਵਾਸ ਨਾਲ ਕਹਿੰਦਾ ਕਿ ਤੁਹਾਡੇ ਕੋਲੇ ਮਸਾਂ ਵੀਹ ਜਾਂ ਪੱਚੀ ਇਦਾਂ ਦੇ ਸਵਾਲ ਬਚਣਗੇ ਜਿਹੜੇ ਅਜੇ ਵੀ ਤੁਹਾਨੂੰ ਯਾਦ ਕਰਨ 'ਚ ਕੋਈ ਪ੍ਰੋਬਲਮ ਹੋਏਗੀ, ਬਾਕੀ ਸਾਰੇ ਦੇ ਸਾਰੇ ਤੁਸੀਂ ਤਿਆਰ ਕਰ ਲਵੋਗੇ। ਇਹ ਇੱਕ ਪੈਟਰਨ ਹੈ, ਸੌਖਾ ਪੈਟਰਨ ਹੈ। ਇਹਦੇ 'ਚ ਸਾਨੂੰ ਵਿਸ਼ਵਾਸ ਆ ਜਾਂਦਾ ਕਿ ਜੋ ਆਉਂਦਾ ਉਹ ਵਾਕਿਆ ਹੀ ਸਾਡੇ ਦਿਮਾਗ ਦੇ ਵਿੱਚ ਫੀਡ ਹੈ, ਸਾਨੂੰ ਉਹਦੇ ਤੋਂ ਕੌਨਫੀਡੈਂਸ ਬਹੁਤ ਆਉਂਦਾ। ਹੁਣ ਅਗਲੀ ਜਿਹੜੀ ਮੈਂ ਗੱਲ ਕਹੀ ਸੀ ਵੀ ਰਿਕਾਰਡ ਉਹਨਾਂ ਦੇ ਬਣਦੇ ਨੇ ਜਿਹੜੇ ਗਰਾਊਂਡ ਦੇ ਵਿੱਚ ਬਹੁਤ ਸੋਹਣਾ ਖੇਡ ਜਾਂਦੇ ਨੇ, ਉਸ ਵਾਸਤੇ ਤੁਸੀਂ ਖਿਆਲ ਕਰੋ, ਇੱਕ ਬਹੁਤ ਅੱਛਾ ਮਨੋਵਿਗਿਆਨੀ ਹੈ, ਜੇ ਮੈਂ ਗਲਤ ਨਾ ਹੋਵਾਂ ਤਾਂ ਉਹਦਾ ਨਾਮ ਥੋਰਨਡਾਈਕ ਹੈ। ਥੋਰਨਡਾਈਕ ਨੇ ਐਕਸਪ੍ਰੈਸ਼ਨ ਦੇ ਉੱਤੇ, ਪ੍ਰਗਟਾਅ ਦੇ ਉੱਤੇ, ਇਜ਼ਹਾਰ ਦੇ ਉੱਤੇ ਇੱਕ ਦੁਨੀਆ ਦੀ ਬੜੀ ਖੂਬਸੂਰਤ ਕਿਤਾਬ ਲਿਖੀ ਹੈ। ਉਹਦੇ ਵਿੱਚੋਂ ਇੱਕ ਗੱਲ ਕਹਿੰਦਾ ਕਿ ਗਿਆਨ ਬਹੁਤ ਲੋਕਾਂ ਨੂੰ ਹੁੰਦਾ, ਆਉਂਦਾ ਬਹੁਤ ਲੋਕਾਂ ਨੂੰ ਹੁੰਦਾ, ਲੇਕਿਨ ਪ੍ਰਗਟਾਉਣਾ ਨਹੀਂ ਆਉਂਦਾ ਹੁੰਦਾ। ਨਾ ਉਹ ਬੋਲ ਕੇ ਪ੍ਰਗਟਾ ਸਕਦੇ ਆ ਤੇ ਬਹੁਤੇ ਜਿਹੜੇ ਉਹ ਲਿਖ ਕੇ ਵੀ ਨਹੀਂ ਪ੍ਰਗਟਾ ਸਕਦੇ। ਉਸ ਪ੍ਰਗਟਾਅ ਨੂੰ ਬਿਹਤਰ ਕਰਨ ਦੇ ਲਈ, ਕਿਉਂਕਿ ਜਿੰਨੇ ਸਾਡੇ Paper ਨੇ, ਜਿਹੜੇ ਖਾਸ ਤੌਰ ਤੇ ਐਸੇ ਟਾਈਪ Paper ਨੇ, ਇਹ ਸਾਡੇ ਪ੍ਰਗਟਾਅ ਦਾ ਹਿੱਸਾ ਨੇ। ਸੋ ਉਹਦੇ ਲਈ ਸਭ ਤੋਂ ਜ਼ਰੂਰੀ ਚੀਜ਼ ਇਹ ਹੈ ਕਿ ਅਸੀਂ ਜੋ ਵੀ ਪੜ੍ਹਦੇ ਹਾਂ ਜਾਂ ਜੋ ਸਾਡੇ ਮਾਈਂਡ 'ਚ ਹੈ, ਉਹਦੇ ਬਾਰੇ ਆਪਣੇ ਮੌਲਿਕ ਵਿਚਾਰ ਜਿਹੜੇ ਆ ਉਹ ਖੁੱਲ੍ਹ ਕੇ ਇੱਕ ਰਜਿਸਟਰ ਲਾ ਲਈਏ। ਸਵੇਰੇ ਉੱਠ ਕੇ ਅਸੀਂ ਖੁੱਲ੍ਹੇ ਦਿਲ ਦੇ ਨਾਲ ਇੱਕ ਪੇਜ ਜੋ ਅਸੀਂ ਪਿਛਲਾ ਦਿਨ ਬਿਤਾਇਆ, ਭਾਵੇਂ ਉਹਦੇ ਬਾਰੇ ਲਿਖ ਦਈਏ, ਭਾਵੇਂ ਜੋ ਅਸੀਂ ਪੜ੍ਹਿਆ ਉਹਦੇ ਬਾਰੇ ਲਿਖ ਦਈਏ, ਅਸੀਂ ਖੁੱਲ੍ਹੇ ਦਿਲ ਦੇ ਨਾਲ ਉਸ ਪੇਜ ਦੇ ਉੱਤੇ ਕੋਈ ਨਾ ਕੋਈ ਚੀਜ਼ ਜਿਹੜੀ ਆ ਉਹ ਜ਼ਰੂਰ ਲਿਖੀਏ। ਹਰ ਰੋਜ਼ ਨਿਤਨੇਮ ਵਾਂਗੂ ਇਹ ਕੰਮ ਕਰੀਏ ਤੇ ਦਸ ਬਾਰਾਂ ਦਿਨ ਬਾਅਦ ਸਾਨੂੰ ਕਾਗਜ਼ ਦੇ ਉੱਤੇ ਲਿਖਣਾ ਆ ਜਾਏਗਾ। ਪੈਰਾ ਕਿਵੇਂ ਬਣਾਉਣਾ, ਪੈਰੇ ਦੇ ਵਿੱਚ ਸ਼ਬਦ ਕਿਵੇਂ ਲਿਖਣੇ ਨੇ, ਅਗਰ ਕੋਈ ਕੋਟੇਸ਼ਨ ਹੈ ਤਾਂ ਕਿਵੇਂ ਲਿਖਣੀ ਹੈ, ਤੇ ਆਪਣੇ ਅੰਦਰਲੇ ਭਾਵ ਸਾਨੂੰ ਵਿਅਕਤ ਕਰਨੇ ਆ ਜਾਣਗੇ, ਦੱਸਣੇ ਆ ਜਾਣਗੇ। ਤੇ ਪੰਦਰਾਂ ਵੀਹ ਦਿਨ ਇਹ ਅਭਿਆਸ ਜਿਹੜਾ ਜਦੋਂ ਚੱਲਦੇ ਨੂੰ ਹੋ ਜਾਂਦਾ, ਤੇ ਉਸ ਤੋਂ ਬਾਅਦ ਇੱਕ ਤਾਂ ਜੋ ਪੜ੍ਹਿਆ ਹੁੰਦਾ ਉਹ ਜਿੰਨੀਆਂ ਸੈਂਸਸ ਸਾਡੀਆਂ ਵੱਧ ਇਨਵੋਲਵ ਹੁੰਦੀਆਂ ਓਨਾ ਯਾਦ ਜ਼ਿਆਦਾ ਹੁੰਦਾ, ਤੇ ਯਾਦ ਹੋਣ ਦੇ ਨਾਲ ਉਹ ਯਾਦ ਰਹਿੰਦਾ ਵੀ ਹੈ। ਆਉਣ ਵਾਲੇ ਸਮੇਂ ਅਸੀਂ ਕੋਈ ਐਂਟਰੈਂਸ ਟੈਸਟ ਵੀ ਦੇਣਾ ਤਾਂ ਸਾਡੇ ਨੋਟਸ ਵੀ ਨਾਲ ਦੀ ਨਾਲ ਬਣਦੇ ਜਾਂਦੇ ਆ। ਸੋ ਇਹ ਮੈਂ ਪੱਕੀ ਗੱਲ ਨੌਜਵਾਨਾਂ ਨੂੰ ਕਹੂੰਗਾ, ਜੇਕਰ ਚੰਗੇ ਨੰਬਰ ਲੈਣੇ ਆ ਤੇ ਉਹਦੇ ਲਈ ਸਭ ਤੋਂ ਜ਼ਰੂਰੀ ਇਹ ਆ, ਆਮ ਤੌਰ ਤੇ ਪੇਪਰਾਂ ਦੇ ਦਿਨਾਂ ਦੇ ਵਿੱਚ ਸਾਡੀ ਪੜ੍ਹਨ ਦੀ ਕਪੈਸਿਟੀ ਬਹੁਤ ਵੱਧ ਜਾਂਦੀ ਹੈ, ਲੇਕਿਨ ਸਾਡੀ ਲਿਖਣ ਦੀ ਕਪੈਸਿਟੀ ਜਿਹੜੀ ਆ ਉਹ ਪਹਿਲੇ ਦੋ ਕੁ ਪੇਪਰਾਂ ਦੇ ਵਿੱਚ ਆਉਂਦਾ ਬਹੁਤ ਹੁੰਦਾ ਲੇਕਿਨ ਲਿਖ ਨਹੀਂ ਹੁੰਦਾ। ਆਖਰੀ ਪੇਪਰਾਂ ਦੇ ਵਿੱਚ ਸਾਡੀ ਪਰਫਾਰਮੈਂਸ ਵਧੀਆ ਹੋ ਜਾਂਦੀ ਹੈ, ਪਰ ਜਦੋਂ ਟੋਟਲ ਅਸੀਂ ਆਪਣੇ ਟੈਲੈਂਟ ਨਾਲ ਮੈਚ ਕਰਕੇ ਰਿਜ਼ਲਟ ਦਾ ਟੋਟਲ ਦੇਖਦੇ ਹਾਂ ਤਾਂ ਸਾਨੂੰ ਸੈਟਿਸਫੈਕਸ਼ਨ ਨਹੀਂ ਹੁੰਦੀ। ਇਹਨਾਂ ਪੈਟਰਨਸ ਨੂੰ ਫੋਲੋ ਕਰੀਏ ਤਾਂ ਕਿ ਅਸੀਂ ਵਧੀਆ ਨੰਬਰ ਐਗਜ਼ਾਮ ਵਿੱਚ ਲੈ ਸਕੀਏ। ਇੱਕ ਹੋਰ ਖਾਸ ਗੱਲ, ਜੋ ਸਾਡੇ ਅੱਗੇ ਬੈਠਾ, ਜੋ ਸਾਡੇ ਪਿੱਛੇ ਬੈਠਾ, ਜੋ ਸਾਡੇ ਖੱਬੇ ਬੈਠਾ, ਜੋ ਸਾਡੇ ਸੱਜੇ ਬੈਠਾ, ਉਹਦੇ ਵੱਲ ਨਾਲ ਬਹੁਤਾ ਧਿਆਨ ਦੇਣ ਦੀ ਜ਼ਰੂਰਤ ਨਹੀਂ। ਅਸੀਂ ਆਪਣੇ ਪੈਰੀਂ ਤੁਰਨਾ, ਸਾਡੇ ਪੜ੍ਹਨ ਦੇ ਹਾਲਾਤ ਹੋਰ ਨੇ, ਸਾਡੇ ਦਿਮਾਗ ਦਾ ਪੱਧਰ ਹੋਰ ਹੈ। ਅਸੀਂ ਆਪਣੇ ਪੈਰੀਂ ਤੁਰੀਏ, ਆਪਣੇ ਪੈਰੀਂ ਤੁਰ ਕੇ ਅਸੀਂ ਆਪਣੀ ਮੰਜ਼ਿਲ 'ਤੇ ਜਾਈਏ। ਕਿਸੇ ਦੇ ਮਗਰ ਲੱਗ ਕੇ ਜੇ ਅਸੀਂ ਕੋਈ ਵੀ ਕਾਰਵਾਈ ਕਰਾਂਗੇ ਤਾਂ ਉਹਦਾ ਚੰਗਾ ਫਰੂਟ ਨਹੀਂ ਆਊਗਾ। ਅਕਸਰ ਜਦੋਂ ਅਸੀਂ Paper ਦੇਖਦੇ ਹਾਂ ਤੇ ਇਹ ਦੇਖਿਆ ਜਾਂਦਾ ਹੈ ਕਿ ਜੋ ਲਾਈਨ ਦੇ ਪਹਿਲੇ ਬੱਚੇ ਨੇ ਕੋਈ ਟਿਕ ਲਗਾ ਦਿੱਤਾ ਜਾਂ ਕੋਈ ਆਨਸਰ ਦੇ ਦਿੱਤਾ, ਐਂਡ ਤੱਕ ਉਹੀ ਗਲਤੀ ਬਾਰ-ਬਾਰ ਦੁਹਰਾਈ ਜਾਂਦੀ ਹੈ। ਸੋ ਜਿਨ੍ਹਾਂ ਨੂੰ ਆਪਣੇ ਤੇ ਵਿਸ਼ਵਾਸ ਹੈ ਤੇ ਜਿਨ੍ਹਾਂ ਨੇ ਆਪਣੇ ਪੈਰੀਂ ਤੁਰਨਾ ਹੈ, ਉਹਨਾਂ ਨੂੰ ਕਦੇ ਵੀ ਸਮੱਸਿਆ ਨਹੀਂ ਆਉਂਦੀ। ਕਦੇ ਕਿਸੇ ਦੇ ਮਗਰ ਲੱਗ ਕੇ ਆਪਣੇ ਟੈਲੈਂਟ ਨੂੰ ਵੇਸਟ ਨਾ ਕਰੀਏ ਤੇ ਆਪਣੇ ਰਾਈਟ ਆਨਸਰ ਨੂੰ ਰੋਂਗ ਆਨਸਰ ਦੇ ਵਿੱਚ ਕਨਵਰਟ ਨਾ ਕਰੀਏ। ਜਿਹੜੇ ਤੁਹਾਡੇ Paper ਕਰਨ ਦਾ ਇੱਕ ਪੈਟਰਨ ਹੈ, ਉਹਦੇ ਵਿੱਚ ਵੀ ਮੈਂ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੂੰਗਾ। ਮੈਂ ਨਹੀਂ ਕਹਿੰਦਾ ਕਿ ਜਦੋਂ ਤੁਸੀਂ ਪੂਰਾ Paper ਕਰਦੇ ਹੋ ਤੁਹਾਡੀ ਲਿਖਾਈ ਬਹੁਤੇ ਬੱਚਿਆਂ ਦੀ ਬਹੁਤੀ ਵਧੀਆ ਨਹੀਂ ਹੁੰਦੀ, ਕੋਈ ਗੱਲ ਨਹੀਂ। ਜੇ ਲਿਖਾਈ ਬਹੁਤੀ ਅੱਛੀ ਨਹੀਂ ਵੀ ਤਾਂ ਘੱਟੋ ਘੱਟ ਉਹ ਪੜ੍ਹਨ ਯੋਗ ਜ਼ਰੂਰ ਹੋਵੇ। ਦੂਜੀ ਗੱਲ, Paper ਦੇ ਵਿੱਚ ਖਲਾਰਾ ਨਾ ਪਿਆ ਹੋਵੇ, ਉਹ ਸਿਸਟਮੈਟਾਈਜ਼ ਹੋਵੇ। ਜਿਹੜੀ ਗੱਲ ਅਸੀਂ ਕਹਿਣੀ ਆ ਉਹਦੇ ਪੁਆਇੰਟ ਬਣੇ ਹਨ, ਪੁਆਇੰਟ ਜਿਹੜੇ ਬਣੇ ਹੋਣ ਉਹਨਾਂ ਦੇ ਥੱਲੇ ਅੰਡਰਲਾਈਨ ਕੀਤਾ ਹੋਵੇ, ਪੈਰੇ ਵਿੱਚ ਅਗਰ ਕੋਈ ਖਾਸ ਗੱਲ ਹੈ ਉਹਨੂੰ ਅੰਡਰਲਾਈਨ ਕੀਤਾ ਹੋਵੇ, ਜੇ ਕੋਈ ਕੋਟੇਸ਼ਨ ਦੇਣੀ ਹੈ ਜਾਂ ਕੋਈ ਤੁਸੀਂ ਕੋਈ ਤੁਕਾਂ ਲਿਖਣੀਆਂ ਨੇ ਜਾਂ ਕੋਈ ਆਪਣੇ ਵੱਲੋਂ ਹਵਾਲਾ ਦੇਣਾ ਤਾਂ ਉਹ ਅਲੱਗ ਤੌਰ ਤੇ ਨਜ਼ਰ ਆਵੇ ਕਿ ਹਾਂ ਇਹ ਅਲੱਗ ਬੱਚੇ ਨੇ ਦੂਜਿਆਂ ਨਾਲੋਂ ਵੱਖਰਾ ਕੁਝ ਕੀਤਾ ਹੈ। ਫਿਰ ਉਸ ਤੋਂ ਬਾਅਦ ਸਵਾਲ ਦਾ, ਕਿਸੇ ਵੀ ਐਸੇ ਟਾਈਪ ਸਵਾਲ ਦਾ ਜਿਹੜਾ ਪਹਿਲਾ ਪੈਰਾ ਸ਼ੁਰੂਆਤ ਦਾ ਤੇ ਐਂਡ ਵਾਲਾ, ਜਿਹਦੇ ਵਿੱਚ ਤੁਸੀਂ ਸਾਰੇ ਕਾਸੇ ਦਾ ਨਿਚੋੜ ਪੇਸ਼ ਕਰਦੇ ਹੋ, ਉਹ ਜ਼ਰੂਰ ਲਿਖੋ। ਤੇ ਜਦੋਂ ਤੁਸੀਂ ਆਪਦੀ ਭਾਸ਼ਾ ਵਿੱਚ ਲਿਖੋਗੇ, ਕਿਸੇ ਗਾਈਡ ਦੀ ਭਾਸ਼ਾ ਨਹੀਂ ਵਰਤਣੀ, ਆਪਦੀ ਭਾਸ਼ਾ ਦੇ ਵਿੱਚ ਸਹੀ ਸਹੀ ਉੱਤਰ ਦਿਓਗੇ ਤਾਂ ਤੁਹਾਡੇ ਨੰਬਰ ਆਪੋ ਆਪਣੇ ਤੌਰ ਤੇ ਚੰਗੇ ਹੋਣਗੇ। ਫਿਰ ਇੱਕ ਹੋਰ ਖਾਸ ਗੱਲ ਹੈ ਕਿ ਬਹੁਤੇ ਬੱਚਿਆਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਇੱਕ ਸਵਾਲ ਦੀ ਲੈਂਥ ਕਿੰਨੀ ਰੱਖਣੀ ਹੈ, ਇੱਕ ਸਵਾਲ ਦਾ ਲੰਬਾਈ ਜਿਹੜੀ ਹੈ ਉਹ ਕਿੰਨੀ ਰੱਖਣੀ ਹੈ। ਤੁਸੀਂ ਇੱਕ ਨਾਰਮਲ ਜਿਹਾ ਆਈਡੀਆ ਲੈ ਕੇ ਚੱਲੋ, ਜੇਕਰ ਤੁਸੀਂ ਵੀਹ ਨੰਬਰ ਦਾ ਕੋਈ ਸਵਾਲ ਅਟੈਂਪਟ ਕਰ ਰਹੇ ਹੋ, ਮੈਥਮੈਟਿਕਸ ਦੀ ਗੱਲ ਮੈਂ ਨਹੀਂ ਕਰ ਰਿਹਾ, ਮੈਥਮੈਟੀਕਲ ਸਬਜੈਕਟਸ ਦੀ ਗੱਲ ਵੀ ਮੈਂ ਨਹੀਂ ਕਰ ਰਿਹਾ, ਸਾਇੰਸਿਸ ਦੀ ਗੱਲ ਵੀ ਨਹੀਂ, ਮੈਂ ਨਾਰਮਲ ਆਰਟਸ ਦੀ ਗੱਲ ਕਰ ਰਿਹਾ। ਤੁਹਾਡੇ ਹਿਸਟਰੀ ਹੋ ਗਈ, ਪੋਲ ਸਾਇੰਸ ਹੋ ਗਈ, ਤੁਹਾਡੇ ਲਿਟਰੇਚਰ ਹੋ ਗਿਆ, ਜਾਂ ਤੁਹਾਡੀਆਂ ਜਿਹੜੀਆਂ ਸੋਸ਼ਲ ਸਾਇੰਸਿਸ ਹੋ ਗਈਆਂ, ਮੈਂ ਉਹਨਾਂ ਦੀ ਗੱਲ ਕਰ ਰਿਹਾ। ਜੇਕਰ ਤੁਸੀਂ ਵੀਹ ਨੰਬਰ ਦਾ ਕੋਈ ਸਵਾਲ ਅਟੈਂਪਟ ਕਰ ਰਹੇ ਹੋ ਤੇ ਕੋਸ਼ਿਸ਼ ਕਰੋ ਉਹਨੂੰ ਜਿਹੜੀ ਤੁਹਾਡੀ ਆਨਸਰ ਸ਼ੀਟ ਹੈ ਉਹਦਾ ਵਰਕਾ ਪਹਿਲਾ ਪਾਰਟ, ਵਰਕੇ ਦਾ ਦੂਜਾ ਹਿੱਸਾ, ਵਰਕੇ ਦਾ ਤੀਜਾ ਹਿੱਸਾ, ਵਰਕੇ ਦਾ ਚੌਥਾ, ਇੱਥੇ ਤੱਕ ਕਮ ਸੇ ਕਮ ਉਹਨੂੰ ਲੈ ਕੇ ਜਾਓ। ਜੇਕਰ ਤੁਸੀਂ ਪੰਦਰਾਂ ਨੰਬਰ ਦਾ ਸਵਾਲ ਅਟੈਂਪਟ ਕਰ ਰਹੇ ਹੋ ਤਾਂ ਵਰਕੇ ਦਾ ਪਹਿਲਾ ਹਿੱਸਾ, ਦੂਜਾ ਹਿੱਸਾ ਤੇ ਤੀਜਾ, ਮਤਲਬ ਤਿੰਨ ਪੰਨਿਆਂ ਤੇ ਤੁਹਾਡਾ ਉਹ ਸਵਾਲ ਦਾ ਜਵਾਬ ਆ ਸਕਦਾ। ਜੇਕਰ ਤੁਸੀਂ ਦਸ ਨੰਬਰ ਦਾ ਕਰ ਰਹੇ ਹੋ ਤਾਂ ਉਹਨੂੰ ਤੁਸੀਂ ਪਹਿਲਾ ਤੇ ਦੂਜਾ ਪੇਜ ਇਸ ਤਰ੍ਹਾਂ, ਜੇ ਪੰਜ ਨੰਬਰ ਦਾ ਕਰ ਰਹੇ ਹੋ ਤਾਂ ਉਹ ਤੁਹਾਡਾ ਅੱਧਾ ਪੇਜ ਜਾਂ ਪੌਣਾ ਪੇਜ ਬਣ ਜਾਵੇ ਤੇ ਉਹਦੇ ਨਾਲ ਤੁਹਾਨੂੰ ਆਨਸਰ ਜਿਹੜਾ ਹੈਗਾ ਉਹ ਬੈਲੈਂਸ ਮੰਨਿਆ ਜਾਏਗਾ। ਇੱਕ ਹੋਰ ਵੱਡੀ ਸਮੱਸਿਆ ਖਾਸ ਤੌਰ ਤੇ ਐਮਏ ਦੇ ਵਿੱਚ, ਲਿਟਰੇਚਰ ਵਿੱਚ ਜਾਂ ਜਿਹੜੀਆਂ ਸੋਸ਼ਲ ਸਾਇੰਸਿਜ਼ ਨੇ ਉਹਨਾਂ ਦੇ ਵਿੱਚ ਬੱਚੇ ਗਲਤੀ ਕਰਦੇ ਆ। ਉਹ ਕੀ ਗਲਤੀ ਹੁੰਦੀ ਹੈ ਕਿ ਪਹਿਲੇ ਸਵਾਲ ਦਾ ਆਨਸਰ ਉਹਨਾਂ ਦਾ ਦਸ ਗਿਆਰਾਂ ਪੇਜਾਂ ਤੱਕ ਚਲਿਆ ਜਾਂਦਾ, ਕਿਉਂਕਿ ਪਹਿਲਾ ਸਵਾਲ ਉਹ ਅਟੈਂਪਟ ਕਰਦੇ ਆ ਜਿਹੜਾ ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਆਉਂਦਾ ਹੁੰਦਾ। ਦੂਜਾ ਛੇ ਪੇਜਾਂ ਤੇ, ਤੇ ਐਂਡ ਤੇ ਜਾਂਦੇ ਜਾਂਦੇ ਸਵਾਲ ਸਾਰੇ ਵੀਹ ਵੀਹ ਨੰਬਰ ਦੇ ਹੀ ਆ, ਲੇਕਿਨ ਪਹਿਲਾ ਸਵਾਲ ਤੁਸੀਂ ਗਿਆਰਾਂ ਪੇਜਾਂ ਤੇ ਕਰਦੇ ਹੋ ਤੇ ਜਿਹੜਾ ਤੁਹਾਡਾ ਲਾਸਟ ਸਵਾਲ ਆ ਉਹ ਤੁਹਾਡਾ ਦੋ ਪੇਜਾਂ ਤੇ ਹੁੰਦਾ। ਤੇ ਨੰਬਰ ਦੇਣ ਲੱਗਿਆਂ ਪਹਿਲੇ ਦੇ ਵਿੱਚੋਂ ਵੱਧ ਤੋਂ ਵੱਧ ਆਖਰ ਦੇਣੇ ਤਾਂ ਐਗਜ਼ਾਮੀਨਰ ਨੇ ਵੀਹਾਂ ਚੋਂ ਹੀ ਆ ਨਾ, ਤੇ ਜੇ ਉਹ ਅਠਾਰਾਂ ਵੀ ਦੇ ਦੇਵੇ ਤੇ ਉਸ ਤੋਂ ਅਗਲੇ ਦੇ ਉਹ ਚੌਦਾਂ ਦੇ ਦੇਵੇ, ਤੇ ਜਿਹੜਾ ਤਿੰਨ ਪੇਜਾਂ ਤੇ ਜਾਂ ਦੋ ਪੇਜਾਂ ਤੇ ਤੁਸੀਂ ਫਾਹ ਵੱਢ ਕੇ ਕੀਤਾ ਉਹਦੇ ਵਿੱਚੋਂ ਜੇ ਉਹ ਤਿੰਨ ਜਾਂ ਚਾਰ ਨੰਬਰ ਤੁਹਾਨੂੰ ਦੇਵੇ, ਜਦੋਂ ਤੁਸੀਂ ਵੀਹ ਵੀਹ ਨੰਬਰ ਦੇ ਪੰਜ ਸਵਾਲਾਂ ਦਾ ਟੋਟਲ ਕਰੋਗੇ ਤਾਂ ਤੁਹਾਡਾ ਓਵਰਆਲ ਸਕੋਰ ਬਹੁਤ ਘੱਟ ਜਾਏਗਾ। ਸੋ ਬਿਹਤਰ ਆ ਇੱਕ ਪੈਟਰਨ ਬਣਾ ਕੇ ਚੱਲੋ ਕਿ ਤੁਹਾਡੇ ਜਿਹੜੇ ਆਨਸਰ ਨੇ, ਜਦੋਂ ਸਵਾਲ ਸਾਰੇ ਇੱਕੋ ਜਿਹੇ ਨੇ ਤੇ ਤੁਹਾਡੇ ਜਿਹੜੇ ਆਨਸਰ ਨੇ ਉਹ ਰੈਲੇਵੈਂਟ ਹੋਣ, ਵਾਧੂ ਖਲਾਰਾ ਪਾਏ ਦੇ ਨੰਬਰ ਨਹੀਂ ਮਿਲਦੇ। ਜੇ ਪਹਿਲੇ ਸਵਾਲ ਤੇ ਹੀ ਤੁਸੀਂ ਇੱਕ ਘੰਟਾ ਲਾਤਾ ਤੇ ਮਗਰਲੇ ਚਾਰ ਐਸੇ ਟਾਈਪ ਸਵਾਲ ਜਿਹੜੇ ਆ ਤੁਹਾਨੂੰ ਦੋ ਘੰਟਿਆਂ 'ਚ ਕਰਨੇ ਪੈ ਗਏ, ਆਟੋਮੈਟਿਕਲੀ ਪਹਿਲੇ ਚੋਂ ਜੇ ਤੁਸੀਂ ਵੱਧ ਸਕੋਰ ਲੈ ਵੀ ਲਿਆ ਤਾਂ ਚਾਰਾਂ 'ਚੋਂ ਤੁਹਾਨੂੰ ਡੈਮੇਜ ਜ਼ਿਆਦਾ ਹੋ ਜਾਣਾ, ਨੁਕਸਾਨ ਜ਼ਿਆਦਾ ਹੋ ਜਾਣਾ। ਸੋ ਬਿਹਤਰ ਹੈ ਸਾਰੇ ਸਵਾਲ ਬੈਲੈਂਸ ਕਰੀਏ, ਉਹਨਾਂ ਨੂੰ ਤਕਰੀਬਨ ਤਕਰੀਬਨ ਇੱਕੋ ਜਿਹਾ ਟਾਈਮ ਦਈਏ। Paper ਸ਼ੁਰੂ ਕਰਨ ਤੋਂ ਪਹਿਲਾਂ ਕੁਝ ਨਾ ਕੁਝ ਪੇਜ ਦੇ ਉੱਤੇ ਲਿਖ ਦਈਏ ਤਾਂ ਕਿ ਸਾਡਾ ਸਾਈਕੋਮੋਟਰ ਸਿਸਟਮ ਪ੍ਰੋਪਰ ਚੱਲੇ ਤੇ Paper 'ਚ ਵਾਧੂ ਕਟਿੰਗ ਨਾ ਕਰੀਏ, ਤੇ ਜੇ ਸਾਨੂੰ ਕੋਈ ਸ਼ਬਦ ਕੱਟਣਾ ਵੀ ਪੈ ਜੇ ਤੇ ਉਹਨੂੰ ਰੱਬ ਨਾ ਕਰੀਏ, ਉਹਨੂੰ ਸਿੰਪਲ ਇੱਕ ਲਾਈਨ ਜਾਂ ਦੋ ਲਾਈਨਾਂ ਨਾਲ ਕੱਟੀਏ। ਇੰਨਾ ਜ਼ਿਆਦਾ Paper ਨੂੰ ਗੰਧਲਾ ਨਾ ਕਰੀਏ ਕਿ ਦੇਖਣ ਵਾਲੇ ਦੀ ਨਿਗਾਹ ਹੀ ਉਹਨਾਂ ਕੱਟੇ ਹੋਏ ਥਾਵਾਂ ਤੇ ਜਾਵੇ। ਸੋ Paper ਨੂੰ ਵਧੀਆ ਡਿਸਪਲੇ ਕਰਨਾ, Paper ਨੂੰ ਬਹੁਤ ਸੋਹਣੇ ਤਰੀਕੇ ਨਾਲ ਦਿਖਾਉਣਾ ਔਰ Paper ਆਪਣੇ ਆਪ ਵਿੱਚ ਬੋਲੇ, ਇਹ ਸਭ ਤੋਂ ਜ਼ਰੂਰੀ ਹੈ ਚੰਗੇ ਨੰਬਰ ਲੈਣ ਦੇ। ਇਹ ਕੁਝ ਮੋਟੇ-ਮੋਟੇ ਨੁਕਤੇ ਨੇ, ਮੈਂ ਇੱਕ ਵਾਰੀ ਫੇਰ ਰਿਵਾਈਜ਼ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣੇ ਅੰਦਰ ਝਾਤੀ ਮਾਰੀਏ ਕੀ ਆਉਂਦਾ ਹੈ ਤੇ ਕੀ ਘੱਟ ਆਉਂਦਾ। ਦੂਜੀ ਗੱਲ, ਕਿਸੇ ਦੇ ਮਗਰ ਨਹੀਂ ਲੱਗਣਾ, ਅਸੀਂ ਆਪਣੀ ਮੰਜ਼ਿਲ ਤੇ ਆਪਣੇ ਪੈਰੀਂ ਜਾਣਾ। ਤੀਜੀ ਗੱਲ, ਕਿਸੇ ਕਿਸਮ ਦੀ ਕੋਈ ਨਕਲ, ਕਿਸੇ ਕਿਸਮ ਦੇ ਕੋਈ ਚੀਪ ਮਟੀਰੀਅਲ ਨੂੰ ਯੂਜ਼ ਨਹੀਂ ਕਰਨਾ। ਅਗਲੀ ਗੱਲ ਕਿ ਅਸੀਂ ਅਗਲੇ ਪਿਛਲੇ ਖੱਬੇ ਸੱਜੇ ਦੇ ਅਨੁਸਾਰ ਆਪਣੇ Paper 'ਚ ਕਟਿੰਗ ਨਹੀਂ ਕਰਨੀ, ਆਪਣੇ ਅਨੁਸਾਰ ਜੋ ਸਾਡੀ ਨੌਲੇਜ ਕਹਿੰਦੀ ਹੈ ਉਸ ਪਾਸੇ ਜਾਣਾ। ਫਰੈਂਡਲੀ ਗਰੁੱਪ ਬਣਾਉਣੇ ਨੇ ਮਿਲ ਕੇ ਜਾਂ WhatsApp ਤੇ ਜਾਂ Facebook ਤੇ, ਉਹਨਾਂ ਨਾਲ ਅਸੀਂ ਸਟੱਡੀ ਦੀ ਡਿਸਕਸ਼ਨ ਕਰਨੀ ਹੈ। ਅਗਲੀ ਖਾਸ ਗੱਲ, Paper ਵੇਲੇ ਘਬਰਾਉਣਾ ਨਹੀਂ, ਸਾਵੀਂ ਖੁਰਾਕ ਜਿਵੇਂ ਰੋਜ਼ ਖਾਂਦੇ ਆ, ਉਸ ਤਰ੍ਹਾਂ Paper ਦੇਣ ਜਾਓ। ਕਈ ਬੱਚੇ ਬਿਲਕੁਲ ਭੁੱਖੇ Paper ਦੇਣ ਜਾਂਦੇ ਆ, ਕਈ ਬਹੁਤਾ ਰੱਜ ਕੇ ਚਲੇ ਜਾਂਦੇ ਆ, ਦੋਨੋਂ ਮਾੜੇ ਆ। ਜੋ ਨਾਰਮਲ ਹੈ ਉਹਨੂੰ Paper ਨੂੰ ਨਾਰਮਲ ਲਓ। ਤੇ ਪੇਪਰਾਂ ਤੋਂ ਪਹਿਲਾਂ ਜਿਹੜੇ ਮੈਂ ਤੁਹਾਨੂੰ ਖਾਸ ਗੱਲ ਕਹੀ ਹੈ, ਇਹ ਜ਼ਿੰਦਗੀ ਦਾ ਅਸੂਲ ਬਣਾ ਲਓ ਕਿ ਲਿਖਣਾ ਜ਼ਰੂਰ ਹੈ। ਲਿਖਦੇ ਜਾਓ, ਲਿਖਦੇ ਜਾਓ, ਲਿਖਦੇ ਜਾਓ। ਜਿੰਨਾ ਲਿਖੋਗੇ, ਜਿੰਨਾ ਵਧੀਆ ਤਰੀਕੇ ਨਾਲ ਆਪਣੇ ਪੇਜ ਜਿਹੜੇ ਆ ਉਹਨਾਂ ਦੇ ਉੱਤੇ ਆਪਣੇ ਵਿਚਾਰਾਂ ਨੂੰ ਪਾਓਗੇ, ਓਨਾ ਹੀ ਤੁਹਾਡਾ ਸਕੋਰ ਚੰਗਾ ਆਊਗਾ। ਸੋ ਅਗਲੀਆਂ ਵੀਡੀਓਜ਼ ਦੇ ਵਿੱਚ ਕੁਝ ਹੋਰ ਵਿਸ਼ੇ ਤੁਹਾਡੇ ਨਾਲ ਡਿਸਕਸ ਕਰਾਂਗੇ, ਤੇ ਜਿਹੜੇ ਵਿਸ਼ਿਆਂ ਨੂੰ ਮੈਂ ਬਹੁਤਾ ਨਹੀਂ ਟੱਚ ਕੀਤਾ, ਜਿੱਦਾਂ ਸਾਇੰਸ ਹੋ ਗਿਆ ਜਾਂ ਮੈਥਮੈਟਿਕਸ ਹੋ ਗਿਆ, ਉਹਨਾਂ ਬਾਰੇ ਮੈਂ ਆਲਰੇਡੀ ਇਹ ਗੱਲ ਕਹਿ ਚੁੱਕਾ ਕਿ ਆਪਣੇ ਟੀਚਰਸ ਦੇ ਨਾਲ ਮਿਲ ਕੇ ਤੁਸੀਂ ਆਪ ਉਸ ਦੇ ਅਕੋਰਡਿੰਗਲੀ, ਕਿਉਂਕਿ ਮੈਥਮੈਟਿਕਸ ਦੇ ਵਿੱਚ ਤੁਹਾਨੂੰ ਪਤਾ ਸਟੈਪ ਵਾਈਜ਼ ਨੰਬਰ ਹੁੰਦੇ ਨੇ, ਤੇ ਕੁਝ ਸਾਇੰਟੀਫਿਕ ਜਿਹੜੇ ਸਬਜੈਕਟ ਆ ਉਹਨਾਂ ਦੇ ਵਿੱਚ ਵੀ ਰੈਲੇਵੈਂਟ ਆਨਸਰ ਦੇਣਾ, ਉੱਥੇ ਪੇਜਾਂ ਮਗਰ ਤੁਸੀਂ ਨਹੀਂ ਜਾਣਾ। ਲੇਕਿਨ ਹਾਂ, ਗੱਲ ਕਹਿਣੀ ਆਉਣੀ ਚਾਹੀਦੀ ਹੈ। ਔਰ ਜਿਹੜਾ ਮੈਂ ਤੁਹਾਨੂੰ ਐਕਸਪ੍ਰੈਸ਼ਨ ਬਾਰੇ ਦੱਸਿਆ ਕਿ ਹਾਂ ਅਸੀਂ ਪ੍ਰਗਟਾਅ ਸਹੀ ਕਰਨਾ, ਤੇ ਪ੍ਰਗਟਾਅ ਦੇ ਲਈ ਅਸੀਂ ਉਹ ਵਿਧੀ ਹੈ ਕਿ ਅਸੀਂ ਜ਼ਰੂਰ ਇੱਕ ਦੋ ਪੇਜ ਡੇਲੀ ਲਿਖੀਏ, ਸਵੇਰੇ ਉੱਠ ਕੇ ਲਿਖੀਏ ਤਾਂ ਉਹਦਾ ਇਫੈਕਟ ਵੀ ਚੰਗਾ ਪੈਂਦਾ। ਉਹ ਬਹੁਤ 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 ਜ਼ਰੂਰੀ ਆ, ਸਾਇੰਟੀਫਿਕ ਪ੍ਰਗਟਾਅ ਲਈ ਵੀ ਬਹੁਤ ਜ਼ਰੂਰੀ ਹੈ। ਇਕੱਲੇ ਇਹ ਨਾ ਸੋਚੋ ਕਿ ਆਰਟਸ ਤੇ ਸੋਸ਼ਲ ਸਾਇੰਸ ਲਈ ਹੈ, ਉਹ ਪ੍ਰਗਟਾਅ ਹਰ ਜਗ੍ਹਾ ਜ਼ਰੂਰੀ ਹੈ। ਉਹ ਪ੍ਰਗਟਾਅ ਇੱਕ ਡਾਕਟਰ ਲਈ ਵੀ ਜ਼ਰੂਰੀ ਹੈ, ਇੱਕ ਇੰਜੀਨੀਅਰ ਲਈ ਵੀ ਜ਼ਰੂਰੀ ਹੈਗਾ। ਤੇ ਇਹਨਾਂ ਗੱਲਾਂ ਨੂੰ ਮੁੱਖ ਰੱਖ ਕੇ ਮੈਨੂੰ ਉਮੀਦ ਹੈ ਕਿ ਤੁਸੀਂ ਪੇਪਰਾਂ ਦੀ ਤਿਆਰੀ ਕਰੋਗੇ ਔਰ ਪੇਪਰਾਂ ਦੇ ਵਿੱਚ ਚੰਗੇ ਨੰਬਰ ਲੈ ਕੇ ਅੱਗੇ ਜਾਓਗੇ। ਇਕੱਲੇ ਨੰਬਰ ਨਹੀਂ, ਨਾਲ ਨੌਲੇਜ ਵੀ ਚਾਹੀਦੀ ਹੈ। ਤਾਂ ਕਿ ਮੈਂ ਤੁਹਾਨੂੰ ਇਹ ਗੱਲ ਤਾਂ ਹੀ ਦੱਸੀ ਹੈ ਕਿ ਅਸੀਂ ਸ਼ਾਰਟਕਟ ਨਹੀਂ ਯੂਜ਼ ਕਰਨਾ, ਅਸੀਂ ਪੂਰਾ ਸਟੱਡੀ ਕਰਨੀ ਆ। ਜਿਹੜੇ ਆਉਣ ਵਾਲੇ ਐਂਟਰੈਂਸ ਟੈਸਟ ਆ ਉਹਨਾਂ ਦੀ ਤਿਆਰੀ ਬਾਰੇ ਵੀ ਕੁਝ ਕੁ ਨੁਕਤੇ ਮੈਂ ਤੁਹਾਨੂੰ ਨਾਲ ਨਾਲ ਦੱਸੇ ਨੇ। ਇਸ ਵੀਡੀਓ ਨੂੰ ਦੇਖੋ, ਵੱਧ ਤੋਂ ਵੱਧ ਲੋਕਾਂ ਨਾਲ ਸ਼ੇਅਰ ਕਰੋ, ਤੇ ਸ਼ੇਅਰ ਕਰਨ ਤੋਂ ਬਾਅਦ ਜੇ ਤੁਹਾਡੇ ਮਨ 'ਚ ਕੋਈ ਨੁਕਤਾ ਆਉਂਦਾ ਹੈ ਜਾਂ ਕੋਈ ਪਰੇਸ਼ਾਨੀ ਆਉਂਦੀ ਹੈ ਜਾਂ ਕਿਸੇ ਕਿਸਮ ਦੀ ਕੋਈ ਸਮੱਸਿਆ ਆਉਂਦੀ ਹੈ, ਤੁਸੀਂ YouTube channel ਦੇ ਮਾਧਿਅਮ ਰਾਹੀਂ ਮੈਸੇਜ ਕਰੋ ਤੇ ਤੁਹਾਨੂੰ ਜਾਣਕਾਰੀ ਦੇ ਦਿੱਤੀ ਜਾਏਗੀ। ਬਹੁਤ ਸ਼ੁਕਰੀਆ, ਮਿਹਰਬਾਨੀ।